ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਤਿੱਥੈ ਬਿਨੋਦ ਕੋਡ ਆਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘੜਤ ਘੜੀਐ ਬਹੁਤ ਅਨੂਪ। ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਕਾਲ ਪੁਰਖ ਅੰਤਰਯਾਮੀ ਦੀ ਬਖਸ਼ਿਸ਼ ਦਾ ਸਦਕਾ, ਕਿਰਪਾ ਦਾ ਸਦਕਾ ਆਪਾਂ ਲੜੀਵਾਰ ਗੁਰਬਾਣੀ ਦੀ ਕਥਾ ਪ੍ਰਾਰੰਭ ਕੀਤੀ ਹੈ। ਸੱਚੇ ਪਾਤਸ਼ਾਹ ਮਹਾਰਾਜ ਦੀ ਨਜ਼ਰ ਹੋਈ ਹੈ, ਕਿਰਪਾ ਹੋਈ ਹੈ। ਸਾਧ ਸੰਗਤ ਜੀ, ਅੱਜ ਆਪਾਂ ਸ੍ਰੀ ਜਪੁਜੀ ਸਾਹਿਬ ਦੀ 36ਵੀਂ ਪੌੜੀ ਦੀ ਕਥਾ ਵਿਚਾਰ ਆਪਾਂ ਕਰਨ ਲੱਗੇ ਹਾਂ। ਸੋ ਜਿਹੜੇ ਵੀਰ ਭੈਣਾਂ ਨੇ ਗੁਰੂ ਪਿਆਰਿਓ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਜਿਨ੍ਹਾਂ ਨੇ ਸ੍ਰੀ ਜਪੁਜੀ ਸਾਹਿਬ ਦੀ ਪਿਛਲੀ ਪੌੜੀਆਂ ਦੀ ਕਥਾ ਨਹੀਂ ਸਰਵਣ ਕੀਤੀ, ਸੋ ਦਾਸ ਦੇ ਚੈਨਲ ਤੇ ਜਾ ਕਰਕੇ ਗੁਰੂ ਪਿਆਰਿਓ ਸਰਵਣ ਕਰੋ। ਸ੍ਰੀ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਤੋਂ ਲੈ ਕਰਕੇ 35ਵੀਂ ਪੌੜੀ ਤੱਕ ਦੀ ਕਥਾ ਦਾਸ ਨੇ ਆਪਣੇ ਇਸ ਚੈਨਲ ਤੇ ਪਾਈ ਹੋਈ ਹੈ। ਗੁਰੂ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਵਿਊ ਚੈਨਲ ਦਾ ਆਪਸ਼ਨ ਆਵੇਗਾ, ਉਹਦੇ ਤੇ ਕਲਿੱਕ ਕਰੋ ਔਰ ਵੀਡੀਓ ਵਾਲੇ ਕਾਲਮ ਤੇ ਜਾ ਕਰਕੇ ਆਪਸ਼ਨ ਤੇ ਕਲਿੱਕ ਕਰੋ। ਸ੍ਰੀ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਕਰਕੇ 35ਵੀਂ ਪੌੜੀ ਤੱਕ ਦੀ ਸਾਰੀ ਕਥਾ ਗੁਰੂ ਪਿਆਰਿਓ ਚੈਨਲ ਤੇ ਦਾਸ ਦੇ ਆ ਜਾਵੇਗੀ। ਜਿਹੜੇ ਵੀਰ ਭੈਣਾਂ ਨੇ ਪਿਛਲੀ ਕਥਾ ਨਹੀਂ ਸੁਣੀ, ਕਥਾ ਨੂੰ ਸੁਣੋ। ਸੋ ਗੁਰੂ ਪਿਆਰਿਓ, ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਆਪਾਂ ਸ੍ਰੀ ਜਪੁਜੀ ਸਾਹਿਬ ਦੀ 36ਵੀਂ ਪੌੜੀ ਦੀ ਕਥਾ ਵਿਚਾਰ ਕਰਨ ਲੱਗੇ ਹਾਂ। 34ਵੀਂ ਪੌੜੀ ਦੇ ਅੰਦਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਧਰਮਖੰਡੀਆਂ ਦਾ ਧਰਮ ਤੇ ਸਤਸੰਗੀ ਦੀ ਅਵਸਥਾ ਮਹਾਰਾਜ ਨੇ ਦੱਸੀ ਹੈ। 35ਵੀਂ ਪੌੜੀ ਦੀ ਕਥਾ ਆਪਾਂ ਸਰਵਣ ਕੀਤੀ, ਉਹਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਨੇ ਸੇਵਕ ਤੇ ਜਿਗਿਆਸੂ ਦੀ ਅਵਸਥਾ ਕਥਨ ਕੀਤੀ ਹੈ ਵੀ ਸੇਵਕ ਤੇ ਜਿਗਿਆਸੂ ਗਿਆਨ ਦਾ ਅਧਿਕਾਰੀ ਹੁੰਦਾ ਹੈ, ਗਿਆਨ ਦੀ ਪ੍ਰਾਪਤੀ ਦਾ ਅਧਿਕਾਰੀ ਹੁੰਦਾ ਹੈ। ਸੋ ਜਿਹੜੇ ਵੀਰ ਭੈਣਾਂ ਨੇ ਗੁਰੂ ਪਿਆਰਿਓ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਦਾਸ ਦਾ ਫੇਸਬੁੱਕ ਪੇਜ ਵੀ ਫੋਲੋ ਕਰੋ, Giani Bakhshish Singh। ਸੋ ਆਓ ਹੁਣ ਸਾਧ ਸੰਗਤ ਜੀ, ਜੋ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਧਾਂ ਨੂੰ ਜੋ ਉਪਦੇਸ਼ ਬਖਸ਼ਿਸ਼ ਕੀਤਾ, ਜੋ ਸਾਰੀ ਲੋਕਾਈ ਨੂੰ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਉਹ ਆਪਾਂ ਸਰਵਣ ਕਰੀਏ। ਤੇ ਨਾਲ ਹੀ ਨਾਲ ਗੁਰੂ ਪਿਆਰਿਓ ਆਪਣੇ ਦਾਸ ਪਾਵੇਗਾ ਵੀ ਜਿਸ ਤਰ੍ਹਾਂ ਰੱਖੜੀ ਦਾ ਤਿਉਹਾਰ ਆ ਰਿਹਾ, ਰੱਖੜੀ ਗੁਰਸਿੱਖ ਭੈਣਾਂ ਨੂੰ ਕਿਵੇਂ ਗੁਰਸਿੱਖ ਵੀਰਾਂ ਨੂੰ ਆਪਣੇ ਬੰਨ੍ਹਣੀ ਚਾਹੀਦੀ, ਸੋ ਉਹਦੇ ਬਾਬਤ ਕਵਿਤਾ ਦੇ ਰੂਪ ਦੇ ਵਿੱਚ ਗੁਰੂ ਪਿਆਰਿਓ ਦਾਸ ਚੈਨਲ ਤੇ ਪੋਸਟ ਪਾਵੇਗਾ। ਸੋ ਆਓ ਹੁਣ ਸਾਧ ਸੰਗਤ ਜੀ, ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਜੋ ਸ੍ਰੀ ਜਪੁਜੀ ਸਾਹਿਬ ਦੀ 36ਵੀਂ ਪੌੜੀ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਸੋ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ। ਸਰਬੱਤ ਸੰਗਤ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਥਨ ਕਰਦੇ ਵੀ ਜਦੋਂ ਪਰਮੇਸ਼ਰ ਦਾ ਸੇਵਕ ਜਗਿਆਸੂ, ਪਰਮੇਸ਼ਰ ਦਾ ਸੇਵਕ ਜਗਿਆਸੂ ਗਿਆਨ ਖੰਡ ਦੇ ਵਿੱਚ ਪਹੁੰਚਦਾ ਹੈ, ਤਾਂ ਉਸ ਨੂੰ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਕਥਨ ਕਰਦੇ ਵੀ ਗਿਆਨ ਦਾ ਪ੍ਰਚੰਡ, ਪਰ ਭਾਵ ਵਿਸ਼ੇਸ਼ ਕਰਕੇ, ਚੰਡ ਭਾਵ ਤਿੱਖਾ ਗਿਆਨ, ਬਹੁਲਤਾ ਵਾਲਾ ਗਿਆਨ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਤਿੱਥੈ ਨਾਦ ਬਿਨੋਦ ਕੋਡ ਆਨੰਦ। ਉਸ ਅਵਸਥਾ ਦੇ ਵਿੱਚ ਉਹਨਾਂ ਨੂੰ ਸ਼ਰਵਣਾਨੰਦ ਔਰ ਨਾਦ, ਸ਼ਰਵਣਾਨੰਦ, ਬਿਨੋਦ, ਦਰਸ਼ਨਾਨੰਦ ਤੇ ਆਨੰਦ ਦੀ ਪ੍ਰਾਪਤੀ ਹੁੰਦੀ। ਕੋਡ ਭਾਵ ਕਰੋੜਾਂ ਆਨੰਦ ਦੀ ਪ੍ਰਾਪਤੀ ਹੁੰਦੀ। ਜਿਵੇਂ ਸਾਧ ਸੰਗਤ ਜੀ, ਕਿਸੇ ਦਾ ਕੋਈ ਬਹੁਤ ਹੀ ਪਿਆਰਾ ਸੰਬੰਧੀ ਗੁੰਮ ਜਾਵੇ, ਗਾਇਬ ਹੋ ਜਾਵੇ, ਤਾਂ ਉਹ ਬੜਾ ਚਿੰਤਾ ਦੇ ਵਿੱਚ ਆ ਜਾਂਦਾ ਤੇ ਨਾਲ ਦਾ ਉਹਦਾ ਸੱਜਣ ਮਿੱਤਰ ਆ ਕਰਕੇ ਕਹੇ ਵੀ ਭਾਈ, ਉਹ ਤੇਰਾ ਸੰਬੰਧੀ ਮੈਂ ਫਲਾਣੀ ਜਗ੍ਹਾ ਵੇਖਿਆ, ਉਸ ਜਗ੍ਹਾ ਤੇ ਉਸ ਨੂੰ ਮੈਂ ਵੇਖਿਆ, ਤੂੰ ਚਿੰਤਾ ਨਾ ਕਰ। ਉਹ ਸੁਣ ਕਰਕੇ ਜਿਹੜਾ ਉਸ ਨੂੰ ਆਨੰਦ ਪ੍ਰਾਪਤ ਹੁੰਦਾ, ਉਹਨੂੰ ਕਹਿੰਦੇ ਨਾਦ ਸ਼ਰਵਣਾਨੰਦ। ਉਹ ਜਦੋਂ ਜਾ ਕਰਕੇ ਉਸ ਜਗ੍ਹਾ ਤੇ ਵੇਖਦਾ ਆਪਣੇ ਸੰਬੰਧੀ ਨੂੰ, ਤਾਂ ਜੋ ਉਸ ਨੂੰ ਆਨੰਦ ਪ੍ਰਾਪਤ ਹੁੰਦਾ, ਉਹਨੂੰ ਕਹਿੰਦੇ ਬਿਨੋਦ ਦਰਸ਼ਨਾਨੰਦ, ਦਰਸ਼ਨ ਕਰਕੇ ਆਨੰਦ ਪ੍ਰਾਪਤ ਹੋਇਆ। ਔਰ ਜਦੋਂ ਉਸ ਨੂੰ ਨਾਲ ਲੈ ਕਰਕੇ ਜਾਂਦਾ, ਪ੍ਰਾਪਤ ਹੁੰਦਾ, ਤਾਂ ਉਹਨੂੰ ਜੋ ਆਨੰਦ ਪ੍ਰਾਪਤ ਹੁੰਦਾ, ਉਹ ਕਰੋੜਾਂ ਹੀ ਆਨੰਦ ਪ੍ਰਾਪਤ ਹੁੰਦਾ, ਕਰੋੜਾਂ ਗੁਣਾ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ। ਇਹ ਹੈ ਸਾਧ ਸੰਗਤ ਜੀ ਦ੍ਰਿਸ਼ਟਾਂਤ ਔਰ ਦਾ ਦ੍ਰਿਸ਼ਟਾਂਤ। ਇਸ ਰੀਤੀ ਦੇ ਨਾਲ ਜਿਹੜੇ ਬ੍ਰਹਮਵੇਤੇ ਹਨ, ਗਿਆਨ ਖੰਡੀਏ ਬ੍ਰਹਮਵੇਤੇ ਹਨ, ਤਿੱਥੈ ਨਾਦ ਬਿਨੋਦ ਕੋਡ ਆਨੰਦ, ਉਹਨਾਂ ਨੂੰ ਐਸਾ ਨਾਦ ਸ਼ਰਵਣਾਨੰਦ ਪ੍ਰਾਪਤ ਹੁੰਦਾ ਹੈ ਸੁਣ ਕਰਕੇ, ਪਰਮੇਸ਼ਰ ਦੇ ਨਾਮ ਨੂੰ ਸੁਣ ਕਰਕੇ। ਔਰ ਜਦੋਂ ਉਹ ਪ੍ਰਭੂ ਦੇ ਦਰਸ਼ਨ ਕਰਦੇ ਹਨ, ਭਾਵ ਪ੍ਰਭੂ ਦੇ ਕੌਤਕ ਵੇਖਦੇ ਨੇ, ਜਿਸ ਤਰ੍ਹਾਂ ਸਰਗੁਣ ਸਰੂਪ ਦੇ ਵਿੱਚ ਅਵਤਾਰ ਆਏ, ਗੁਰੂ ਸਾਹਿਬ ਆਏ, ਹੋਰ ਅਵਤਾਰ ਆਏ ਤੇ ਗੁਰੂ ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਰਗੁਣ ਸਰੂਪ ਦੇ ਵਿੱਚ ਆਏ। ਜੋ ਆਨੰਦ ਸਾਧ ਸੰਗਤ ਜੀ ਤੁਲਸਾ ਦਾਸੀ ਨੂੰ ਆਇਆ, ਜਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਨੂੰ ਛੂਹਿਆ ਉਸਨੇ, ਤਾਂ ਉਸਨੇ ਕੀ ਵੇਖਿਆ ਵੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਸਿੱਖ ਦਾ ਜਹਾਜ਼ ਬੰਨੇ ਲਾ ਰਹੇ ਨੇ। ਐਸੇ ਕੌਤਕ ਨੂੰ ਵੇਖ ਕਰਕੇ ਉਸ ਨੂੰ ਜੋ ਆਨੰਦ ਪ੍ਰਾਪਤ ਹੋਇਆ, ਕਰੋੜਾਂ ਗੁਣਾ ਆਨੰਦ ਪ੍ਰਾਪਤ ਹੋਇਆ।
ਸੋ ਐਸਾ ਆਨੰਦ ਪ੍ਰਾਪਤ ਹੋ ਜਾਂਦਾ ਸਾਧ ਸੰਗਤ ਜੀ। ਔਰ ਜਿਹੜੇ ਬ੍ਰਹਮ ਬੇਤੇ ਹਨ, ਇਹਨਾਂ ਨੂੰ ਕਰੋੜਾਂ ਗੁਣਾ ਜ਼ਿਆਦਾ ਆਨੰਦ ਪ੍ਰਾਪਤ ਹੁੰਦਾ ਦੁਨਿਆਵੀ ਸੁੱਖਾਂ ਦੇ ਨਾਲੋਂ। ਜਿਵੇਂ ਇਨਸਾਨ ਦੀ ਫਿਤਰਤ ਹੈ ਵੀ ਇਸ ਸੰਸਾਰ ਤੇ ਮੇਰਾ ਜਸ ਹੋਵੇ, ਆਪਣਾ ਜਸ ਸੁਣਨਾ, ਰੰਗ ਤਮਾਸ਼ਿਆਂ ਨੂੰ, ਕੌਤਕਾਂ ਨੂੰ ਵੇਖਣਾ, ਇਹਨਾਂ ਦੇ ਵਿੱਚੋਂ ਰਸ ਲੈਣਾ, ਭੋਗਾਂ ਦਾ ਆਨੰਦ ਲੈਣਾ। ਇਹਨਾਂ ਦੇ ਨਾਲੋਂ ਸਾਧ ਸੰਗਤ ਜੀ ਨਾਮ ਸੁਣਨ ਦਾ ਜੋ ਆਨੰਦ ਹੈ, ਕਰੋੜਾਂ ਗੁਣਾ ਜ਼ਿਆਦਾ ਆਨੰਦ ਹੈ ਸੁਣਨ ਦਾ। ਇਹ ਸਾਧ ਸੰਗਤ ਜੀ ਸਤੂਆ ਪਦ ਪਦਵੀ ਕਹਿੰਦੇ ਇਸ ਨੂੰ। ਗਿਆਨ ਦੀਆਂ ਸੱਤ ਭੂਮਿਕਾਵਾਂ ਨੇ। ਪਹਿਲੀ ਹੈ ਸ਼ੁਭ ਇੱਛਾ। ਸ਼ੁਭ ਇੱਛਾ ਕੀ ਹੈ? ਸ਼ੁਭ ਇੱਛਾ ਹੈ ਵੀ ਮੈਂ ਗੁਰੂ ਕੀ ਬਾਣੀ ਨੂੰ ਪੜ੍ਹਾਂ, ਮੈਂ ਸੇਵਾ ਕਰਾਂ, ਮੈਂ ਭਜਨ ਬੰਦਗੀ ਕਰਾਂ, ਇਹ ਸ਼ੁਭ ਇੱਛਾ ਪਹਿਲੀ ਭੂਮਿਕਾ। ਦੂਸਰੀ ਸੁਵਿਚਾਰਨਾ, ਸ਼ੁਭ ਵਿਚਾਰਨਾ, ਵਿਚਾਰ ਕਰਨੀ ਸ਼ੁਭ, ਮੈਂ ਕੀ ਹਾਂ, ਬ੍ਰਹਮ ਕੀ ਹੈ, ਬ੍ਰਹਮ ਨੂੰ, ਪਰਮਾਤਮਾ ਨੂੰ ਸੱਤ ਜਾਣਨਾ। ਤੀਸਰੀ ਤਨੂ ਮਾਨਸਾ। ਤਨੂ ਮਾਨਸਾ ਤੋਂ ਭਾਵ ਜਿੱਥੇ ਮਨ ਦੀਆਂ ਵਾਸ਼ਨਾਵਾਂ ਰੁਕ ਜਾਂਦੀਆਂ। ਜਿਸ ਤਰ੍ਹਾਂ ਵਾਸ਼ਨਾਵਾਂ ਬੰਦੇ ਦੇ ਅੰਦਰ ਹਨ, ਪਾਸ ਜ਼ਰੂਰਤ ਦੇ ਲਈ ਚੀਜ਼ ਹੈ, ਵਸਤੂ ਹੈ, ਪਰ ਮੈਨੂੰ ਹੋਰ ਚਾਹੀਦੀ, ਤ੍ਰਿਸ਼ਨਾਵਾਂ, ਵਾਸ਼ਨਾਵਾਂ, ਇਹ ਰੁਕ ਜਾਂਦੀਆਂ, ਤਨੂ ਮਾਨਸਾ ਤੀਸਰੀ ਭੂਮਿਕਾ। ਇਹ ਜੋ ਸਾਧ ਸੰਗਤ ਜੀ ਸੰਸਾਰ ਦਾ ਜੋ ਸੁੱਖ ਹੈ, ਜੀਵ ਇਹਦੇ ਵਿੱਚ ਪਰਚਿਆ ਹੋਇਆ ਭੋਗਾਂ ਦਾ ਆਨੰਦ ਲੈਂਦਾ, ਇਹਦੇ ਨਾਲੋਂ ਨਾਮ ਸੁਣਨ ਦਾ ਜਿਹੜਾ ਆਨੰਦ ਹੈ, ਕਰੋੜਾਂ ਗੁਣਾ ਜ਼ਿਆਦਾ ਆਨੰਦ ਹੈ। ਇਹਨੂੰ ਕਹਿੰਦੇ ਨੇ ਸਤੂਆ ਪਦ ਚੌਥੀ ਭੂਮਿਕਾ, ਸੇਵਕ ਦਾ ਦਰਜਾ। ਸਤੂਆ ਪਦ ਤੋਂ ਭਾਵ ਸਤ, ਸਤ ਸਰੂਪ ਦੇ ਗਿਆਨ ਦੀ ਆਪਤ ਪ੍ਰਾਪਤੀ, ਭਾਵ ਸਾਰੇ ਸੰਸਾਰ ਨੂੰ ਆਤਮਾ ਰੂਪ ਕਰਕੇ ਜਾਣਨਾ, ਪ੍ਰਤੀਤ ਹੋਣ ਲੱਗ ਜਾਣਾ, ਸਤ ਸਰੂਪ ਹੋਣਾ। ਇਹ ਸਾਧ ਸੰਗਤ ਜੀ ਚੌਥੀ ਭੂਮਿਕਾ ਹੈ, ਸਤਵਾ ਪਦ ਭੂਮਿਕਾ ਹੈ। ਅੱਗੇ ਸਾਧ ਸੰਗਤ ਜੀ ਮਹਾਰਾਜ ਹੁਣ ਸੱਚੇ ਪਾਤਸ਼ਾਹ ਮਹਾਰਾਜ ਜੀ ਸਰਮ ਖੰਡ ਦਾ ਦਰਜਾ ਦੱਸਦੇ ਹਨ। ਸੱਚੇ ਪਾਤਸ਼ਾਹ ਧੰਨ ਨਾਨਕ ਪਾਤਸ਼ਾਹ ਮਹਾਰਾਜ ਜੀ ਸਰਮ ਖੰਡ ਦਾ ਦਰਜਾ ਦੱਸਦੇ ਹਨ ਮਹਾਰਾਜ। ਸਰਮ ਖੰਡ ਕੀ ਬਾਣੀ ਰੂਪ। ਮਹਾਰਾਜ ਕਹਿੰਦੇ ਸਰਮ ਖੰਡੀਆਂ ਦੀ ਬਾਣੀ ਸੱਚ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਹੈ, ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲੀ ਹੈ। ਸਰਮ ਨਾਮ ਸਾਧ ਸੰਗਤ ਜੀ ਸ਼ਰਮ ਦਾ ਹੈ। ਮਨ ਦੇ ਵਿੱਚ ਸ਼ਰਮ ਲਿਆਉਣੀ, ਸ਼ਰਮ ਰੱਖਣੀ, ਸ਼ਰਮ ਰੱਖਣੀ ਮਾਤਾ ਪਿਤਾ ਦੀ, ਕੁਲ ਦੀ, ਦੇਸ਼ ਦੀ, ਕਿ ਮਰਿਆਦਾ ਦੇ ਵਿੱਚ ਰਹਿਣਾ, ਸ਼ਰਮ ਰੱਖਣੀ। ਔਗਣਾਂ ਨੂੰ ਤਿਆਗਣਾ, ਜਿਹੜੇ ਭੈੜੇ ਔਗਣ ਹਨ ਬੰਦੇ ਦੇ ਅੰਦਰ, ਦੋਸ਼ ਹਨ, ਤੇ ਸ਼ੁਭ ਗੁਣਾਂ ਨੂੰ ਗ੍ਰਹਿਣ ਕਰਨਾ। ਇਹ ਸਾਧ ਸੰਗਤ ਜੀ ਇਹੋ ਸਰਮ ਖੰਡ ਦੀ ਅਵਸਥਾ ਹੈ, ਸਰਮ ਖੰਡ ਹੈ।
ਜਿੱਥੇ ਪਰਲੋਕ ਦੇ ਵਿੱਚ ਜਾ ਕਰਕੇ ਔਗਣਾਂ ਦੇ ਕਾਰਨ ਸ਼ਰਮਿੰਦਾ ਨਾ ਹੋਣਾ ਪਵੇ। ਇਹ ਉਪਾਸਨਾ ਕਾਂਡ ਹੈ। ਸਰਮ ਨਾਮ ਉਦਮ ਦਾ ਵੀ ਹੈ ਸਾਧ ਸੰਗਤ ਜੀ, ਉਦਮ ਕਰਨਾ, ਉਦਮ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਉਦਮ ਕਰਨਾ ਹੈ। ਉੱਠਿਆ ਨਹੀਂ ਜਾਂਦਾ। ਕਈਆਂ ਦੇ ਦਾਸ ਨੂੰ ਮੈਸੇਜ ਵੀ ਆਉਂਦੇ ਵੀ ਬਾਬਾ ਜੀ, ਸਾਡੇ ਤੋਂ ਸਵੇਰੇ ਨੂੰ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਗੁਰੂ ਪਿਆਰਿਓ, ਉਦਮ ਕਰਨਾ ਪੈਂਦਾ। ਹੁਣ ਜਿਵੇਂ ਆਪਾਂ ਕਿਤੇ ਜਾਣਾ ਹੋਵੇ, ਸੁਬਾਹ ਨੂੰ ਅਲਾਰਮ ਲਾਉਂਦੇ ਹਾਂ ਵੀ ਸਵੇਰੇ ਜਲਦੀ ਉੱਠ ਜਾਈਏ। ਸਾਧ ਸੰਗਤ ਜੀ, ਬੰਦੇ ਦੇ ਅੰਦਰ, ਇਨਸਾਨ ਦੇ ਅੰਦਰ ਪਰਮਾਤਮਾ ਨੇ ਆਲਰੇਡੀ ਅਲਾਰਮ ਲਾਇਆ ਹੋਇਆ। ਸਾਨੂੰ ਘੜੀ ਦਾ ਅਲਾਰਮ ਲਾਉਣ ਦੀ ਲੋੜ ਨਹੀਂ। ਕਿਉਂ? ਜਿਵੇਂ ਆਪਾਂ ਕਦੇ ਕਿਤੇ ਐਗਜ਼ਾਮ ਦੇ ਵਿੱਚ ਜਾਣਾ ਸੁਬਾਹ ਨੂੰ, ਜਾਂ ਕਿਤੇ ਵਿਆਹ ਸ਼ਾਦੀ ਦੇ ਵਿੱਚ ਜਾਣਾ, ਰਿਸ਼ਤੇਦਾਰਾਂ ਦੇ ਵਿੱਚ ਜਾਣਾ, ਤਾਂ ਆਪਾਂ ਨੂੰ ਫਿਕਰ ਹੁੰਦੀ ਰਾਤ ਨੂੰ। ਫਿਕਰ ਹੁੰਦੀ ਤੇ ਫਿਰ ਆਪਾਂ ਬਿਨਾਂ ਅਲਾਰਮ ਤੋਂ ਹੀ ਉੱਠ ਜਾਂਦੇ। ਕਈ ਵਾਰ ਰਾਤ ਨੂੰ ਉੱਠ ਉੱਠ ਕੇ ਦੋ ਤਿੰਨ ਵਾਰ ਘੜੀ ਵੇਖਦੇ ਹਾਂ ਕੀ ਟਾਈਮ ਹੋਇਆ। ਕਿਉਂ? ਕਿਉਂਕਿ ਆਪਾਂ ਨੂੰ ਚਿੰਤਾ ਹੈ, ਉੱਥੇ ਅਲਾਰਮ ਦੀ ਲੋੜ ਨਹੀਂ ਨਾ ਪਈ। ਇਸੇ ਤਰ੍ਹਾਂ ਗੁਰਬਾਣੀ ਪੜ੍ਹਨ ਦੇ ਵਿੱਚ ਆਪਾਂ ਨੂੰ ਚਿੰਤਾ ਨਹੀਂ, ਫਿਕਰ ਨਹੀਂ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ, ਗੁਰੂ ਕੀ ਬਾਣੀ ਨੂੰ ਪੜ੍ਹਨਾ ਜਾਂ ਗੁਰੂ ਘਰ ਜਾਣਾ ਜਾਂ ਸੇਵਾ ਕਰਨੀ, ਚਿੰਤਾ ਫਿਕਰ ਨਹੀਂ। ਇਸ ਕਰਕੇ ਗੁਰੂ ਪਿਆਰੇ ਉੱਠਿਆ ਨਹੀਂ ਜਾਂਦਾ। ਜਦੋਂ ਆਪਾਂ ਰਾਤ ਨੂੰ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਸੋਵਾਂਗੇ ਵੀ ਮਹਾਰਾਜ ਅੰਮ੍ਰਿਤ ਵੇਲੇ ਜਾਗਣ ਦਾ ਬਲ ਬਖਸ਼ੋ, ਮਹਾਰਾਜ ਉਦਮ ਬਖਸ਼ੋ, ਔਰ ਚਿੰਤਾ ਕਰਾਂਗੇ, ਫਿਕਰ ਕਰਾਂਗੇ, ਤਾਂ ਤੁਹਾਨੂੰ ਗੁਰੂ ਪਿਆਰਿਓ ਘੜੀ ਦੀ ਵੀ ਲੋੜ ਨਹੀਂ ਪੈਣੀ, ਅਲਾਰਮ ਦੀ ਵੀ ਲੋੜ ਨਹੀਂ ਪੈਣੀ, ਆਪਣੇ ਆਪ ਉੱਠੋਗੇ। ਰਾਤ ਨੂੰ ਕਈ ਕਈ ਵਾਰ ਘੜੀ ਨੂੰ ਵੇਖੋਗੇ। ਸੋ ਉਦਮ ਕਰਨਾ, ਸਰਮ ਨਾਮ ਉਦਮ ਦਾ ਵੀ ਹੈ। ਉਦਮ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਸੇਵਾ ਕਰਨੀ, ਨਾਮ ਜਪਣਾ, ਇਹ ਉਦਮ ਕਰਨਾ ਸਾਧ ਸੰਗਤ। ਸੋ ਮਹਾਰਾਜ ਕਹਿੰਦੇ, ਸਰਮ ਖੰਡ ਕੀ ਬਾਣੀ ਰੂਪ, ਸਰਮ ਖੰਡੀਆਂ ਦੀ ਬਾਣੀ ਸੱਚ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਹੈ। ਸਰਮ ਨਾਮ ਲੱਜਾ ਦਾ ਵੀ ਹੈ ਨਾ, ਲੱਜਿਆ ਰੱਖਣੀ। ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਤੇ ਅੱਜ ਵੀ ਕਈ ਆਪਣੀ ਮਾਤਾ ਪਿਤਾ ਦੀ ਲੱਜਾ ਰੱਖਦੇ, ਸ਼ਰਮ ਰੱਖਦੇ, ਪਰ ਅੱਜ ਕਈ ਤਾਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਹੀ ਨਹੀਂ ਕਰਦੇ। ਲੱਜਾ ਰੱਖਣੀ। ਸੋ ਅੱਜ ਕੱਲ੍ਹ ਸਾਧ ਸੰਗਤ ਜੀ ਦੇਖੀਦਾ ਹੀ ਆਪਾਂ ਕਿਸ ਤਰ੍ਹਾਂ ਦਾ ਪਹਿਰਾਵਾ ਦੁਨੀਆ ਪਾਈ ਫਿਰਦੀ। ਤੇ ਜੇ ਕਿਸੇ ਨੂੰ ਕਹੋ ਵੀ ਭਾਈ ਐਸਾ ਪਹਿਰਾਵਾ ਨਾ ਪਾ, ਤਾਂ ਅਗਲੇ ਕਹਿੰਦੇ ਤੂੰ ਸਾਡੇ ਕੱਪੜੇ ਹੀ ਦੇਖੀ ਜਾਨਾ। ਪਰ ਨਹੀਂ, ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਥਨ ਕਰਦੇ, ਬਾਬਾ ਹੋਰ ਪਹਿਨਣ ਖੁਸੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮਹਿ ਚੱਲੇ ਵਿਕਾਰ। ਐਸੇ ਭਾਈ ਵਸਤਰ ਕੱਪੜੇ ਨਾ ਪਾ, ਜਿਹਦੇ ਨਾਲ ਆਪਣਾ ਸਰੀਰ ਵੀ ਪੀੜੇ, ਔਖਾ ਹੋਵੇਂ ਭਾਵ, ਤੇ ਦੂਸਰੇ ਨੂੰ ਦੇਖਣ ਵਾਲੇ ਦੇ ਮਨ ਦੇ ਵਿੱਚ ਵੀ ਵਿਚਾਰ ਚੱਲਣ ਭੈੜੇ ਭੈੜੇ, ਕਿਉਂਕਿ ਸਾਰੇ ਤਾਂ ਬ੍ਰਹਮ ਗਿਆਨੀ ਨਹੀਂ, ਅੱਖਾਂ ਦੇ ਨਾਲ ਹੀ ਵਿਕਾਰ ਪੈਦਾ ਹੁੰਦੇ।
ਸੋ ਸਾਧ ਸੰਗਤ ਜੀ, ਸ਼ਰਮ ਰੱਖਣੀ, ਸ਼ਰਮ ਨਾਮ, ਸ਼ਰਮ ਰੱਖਣੀ ਮਾਪਿਆਂ ਦੀ, ਕੁਲ ਦੀ, ਦੇਸ਼ ਦੀ, ਸਮਾਜ ਦੀ, ਬੁਰੇ ਕਰਮਾਂ ਨੂੰ ਤਿਆਗਣਾ, ਸ਼ੁਭ ਕਰਮਾਂ ਨੂੰ ਗ੍ਰਹਿਣ ਕਰਨਾ, ਸ਼ੁਭ ਗੁਣਾਂ ਨੂੰ। ਇਹ ਉਪਾਸਨਾ ਕਾਂਡ ਹੈ ਸਾਧ ਸੰਗਤ ਜੀ। ਜੋ ਸ਼ਰਮ ਖੰਡ ਦੇ ਵਿੱਚ ਮਹਾਰਾਜ ਨੇ ਦੱਸਿਆ, ਅੱਗੇ ਸ਼ਰਮ ਖੰਡ ਦੀ ਪਦਵੀ ਮਹਾਰਾਜ ਨੇ ਦੱਸੀ। ਸ਼ਰਮ ਨਾਮ ਉਦਮ ਦਾ ਵੀ ਹੈ ਨਾ, ਉਦਮ ਕਰਨਾ, ਸੇਵਾ ਕਰਨੀ, ਸਿਮਰਨ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਇਹ ਉਦਮ ਕਰਨਾ। ਸੋ ਉਦਮ ਕਰਨਾ ਹੈ। ਗੁਰਮੁਖ ਜਿਹੜਾ ਹੈ, ਗੁਰਮੁਖ ਜਦੋਂ ਬੋਲਦੇ ਹਨ ਸਾਧ ਸੰਗਤ ਜੀ, ਉਹ ਸਦਾ ਸੱਚ ਬੋਲਦੇ ਹਨ। ਉਦਮ ਕਰਨਾ, ਟਹਿਲ ਕਰਨੀ, ਸੇਵਾ ਕਰਨੀ, ਤੇ ਫਿਰ ਉਹਨਾਂ ਦੀ ਦੇਖਣੀ, ਉਹਨਾਂ ਦਾ ਵਰਤਾਵਾ ਸਾਰਿਆਂ ਦੇ ਨਾਲ ਸਮ ਬਰਾਬਰ ਹੁੰਦਾ, ਇੱਕੋ ਜਿਹਾ ਹੁੰਦਾ, ਇੱਕੋ ਜਿਹਾ ਹੁੰਦਾ ਹੈ ਸਾਧ ਸੰਗਤ ਜੀ। ਟਹਿਲ ਕਰਨੀ ਹੈ, ਉਦਮ ਕਰਨਾ ਹੈ, ਉਪਾਸਨਾ ਕਾਂਡ ਸ਼ਰਮ ਖੰਡ ਦੇ ਵਿੱਚ ਪਰਿਵਰਤਨ ਹੁੰਦਾ ਹੈ, ਪਰਿਵਰਤ ਹੁੰਦਾ ਹੈ। ਸੋ ਸੁੰਦਰ ਭਾਵ, ਇਹ ਸ਼ਰਮ ਖੰਡ ਦੀ ਸਾਧ ਸੰਗਤ ਜੀ ਅਵਸਥਾ ਹੈ। ਇਹਦੇ ਵਿੱਚ ਬਾਣੀ ਮਿੱਠੀ ਹੋ ਜਾਂਦੀ, ਮਿੱਠਾ ਬੋਲਣਾ, ਸ਼ੁਭ ਬੋਲਣਾ ਦੂਜੇ ਨੂੰ, ਕਿਸੇ ਨੂੰ ਕਠੋਰ ਬਚਨ ਨਹੀਂ ਬੋਲਣੇ। ਜਿਸ ਤਰ੍ਹਾਂ ਮਹਾਰਾਜ ਜੀ ਬਾਣੀ ਦੇ ਵਿੱਚ ਫਰਮਾਨ ਕਰਦੇ, ਜਿੱਥੈ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ। ਜਿੱਥੇ ਜਾਈਏ ਬੈਠੀਏ, ਸ਼ੁਭ ਹੀ ਬੋਲੀਏ, ਕਿਸੇ ਦੀ ਨਿੰਦਿਆ ਨਾ ਕਰੀਏ। ਸੋ ਭਾਵ ਗੁਰਮੁਖ ਜਦੋਂ ਵੀ ਬੋਲਦੇ ਹਨ, ਉਹ ਦੂਜੇ ਦੇ ਸਤਿਕਾਰ ਨੂੰ ਮੱਦੇ ਨਜ਼ਰ ਰੱਖ ਕੇ ਬੋਲਦੇ ਹਨ ਵੀ ਇਹਦਾ ਦਿਲ ਤਾਂ ਨਹੀਂ ਦੁਖਦਾ, ਇਹਦਾ ਕਿਤੇ ਤਿਰਸਕਾਰ ਤਾਂ ਨਹੀਂ ਕੀਤਾ, ਅਨਾਦਰ ਤਾਂ ਨਹੀਂ ਕੀਤਾ। ਬਾਹਰੋਂ ਅੰਦਰੋਂ ਇੱਕੋ ਜਿਹੇ ਹੁੰਦੇ, ਜਿਵੇਂ ਭਾਈ ਲਹਿਣਾ ਜੀ, ਭਾਈ ਗੁਰਦਾਸ ਸਾਹਿਬ, ਬਾਬਾ ਬੁੱਢਾ ਸਾਹਿਬ ਜੀ ਮਿਠਾਸ ਵਾਲੇ ਬਚਨ ਬੋਲਦੇ ਸਨ। ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਉਸ ਅਵਸਥਾ ਦੇ ਵਿੱਚ, ਸ਼ਰਮ ਖੰਡੀਆਂ ਦੀ ਅਵਸਥਾ ਦੇ ਵਿੱਚ, ਸ਼ਰਮ ਜਾਂ ਉਦਮ ਕਰਨ ਵਾਲਿਆਂ ਦੀ, ਸ਼ਰਮ ਰੱਖਣ ਵਾਲਿਆਂ ਦੀ, ਉਦਮ ਕਰਨ ਵਾਲਿਆਂ ਦੀ ਜੋ ਅਵਸਥਾ ਹੈ, ਸਤਿਗੁਰ ਮਹਾਰਾਜ ਜੀ ਦੇ ਦੁਆਰਾ ਬਹੁਤ ਹੀ ਉਹਨਾਂ ਦੀ ਸੁੰਦਰ ਅਨੂਪ ਭਾਵ ਸੁੰਦਰ ਘਾੜਤ ਘੜੀ ਜਾਂਦੀ ਹੈ। ਭਾਵ ਸਤਿਗੁਰ ਜੀ ਉਹਨਾਂ ਨੂੰ ਦੈਵੀ ਗੁਣ ਬਖਸ਼ ਦਿੰਦੇ ਹਨ, ਸ਼ੁਭ ਗੁਣ, ਸਤ, ਸੰਤੋਖ, ਦਇਆ, ਧਰਮ, ਸ਼ੁਭ ਗੁਣ ਬਖਸ਼ ਦਿੰਦੇ ਹਨ ਮਹਾਰਾਜ। ਤਿੱਥੇ ਕਹਿੰਦੇ ਜਿੱਥੇ ਸ਼ਰਮਖੰਡੀ ਮਹਾਤਮਾ ਵਸਦੇ ਹਨ, ਜਗਿਆਸੂਆਂ ਦੀ ਸ਼ੁਭ ਗੁਣਾਂ ਦੁਆਰਾ ਸੁੰਦਰ ਘਾੜਤ ਘੜੀ ਜਾਂਦੀ ਹੈ। ਜਿੱਥੇ ਬ੍ਰਹਮਵੇਤੇ ਵਸਦੇ ਹਨ, ਉਹਨਾਂ ਦੀ ਸੰਗਤ ਦੇ ਵਿੱਚ ਜਾ ਕਰਕੇ ਉਹਨਾਂ ਦੇ ਪਾਸ ਵੀ ਸ਼ੁਭ ਗੁਣ ਆ ਜਾਂਦੇ, ਸਤ, ਸੰਤੋਖ, ਦਇਆ, ਨਾਮ ਸਿਮਰਨ ਦੇ ਵਿੱਚ ਲੱਗ ਪੈਂਦਾ, ਚੰਚਲਤਾ ਹੀ ਖਤਮ ਹੋ ਜਾਂਦੀ, ਅਗਿਆਨ ਦੀ ਮੈਲ ਮਿਟ ਜਾਂਦੀ, ਅਗਿਆਨ ਦੂਰ ਹੋ ਜਾਂਦਾ।
ਐਸਿਆਂ ਦੀ ਮਹਾਰਾਜ ਕਹਿੰਦੇ, ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ। ਉਹਨਾਂ ਸਰਮਖੰਡੇ ਵਾਲੇ ਉਪਾਸ਼ਕਾਂ ਗੁਰਸਿੱਖਾਂ ਦੀਆਂ ਉੱਦਮ ਕੀਤੀ, ਕਮਾਈ ਕੀਤੀ, ਨਾਮ ਸਿਮਰਨ ਕੀਤਾ, ਸੇਵਾ ਕੀਤਾ, ਉਹਨਾਂ ਦੇ ਗੁਣਾਂ ਦੇ ਮਹਾਰਾਜ ਕਹਿੰਦੇ ਜੋ ਉਹਨਾਂ ਨੇ ਕਰਮ ਕੀਤੇ, ਉਹਨਾਂ ਦਾ ਕਥਨ ਨਹੀਂ ਕੀਤਾ ਜਾ ਸਕਦਾ। ਇੱਕ ਸਾਧੂ ਮਹਾਰਾਜ ਨੂੰ ਕਹਿਣ ਲੱਗਿਆ, ਮੈਂ ਕਥਨ ਕਰ ਸਕਦਾ ਜੀ। ਤੇ ਮਹਾਰਾਜ ਜੀ, ਸਾਧ ਸੰਗਤ ਜੀ, ਉੱਤਰ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਹਨ, ਜੇ ਕੋ ਕਹੈ ਪਿਛੈ ਪਛਤਾਏ। ਵੀ ਭਾਈ ਜੇ ਕੋਈ ਤੇਰੇ ਵਰਗਾ ਮਨੁੱਖ ਕਹੇਗਾ, ਕਹਿਣਾ ਵੀ ਚਾਹੇਗਾ ਤੇ ਪਿੱਛੋਂ ਪਛਤਾਉਣਾ ਪਵੇਗਾ। ਕਿਉਂ ਪੂਰੀ ਤਰ੍ਹਾਂ ਕੋਈ ਵੀ ਕਹਿ ਨਹੀਂ ਸਕਦਾ, ਪੂਰੀ ਤਰ੍ਹਾਂ ਕਹਿਣ ਦੇ ਵਿੱਚ ਅਸਮਰਥ ਹੈ ਉਹਦੀਆਂ ਗੱਲਾਂ ਨੂੰ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਹੇ ਸਿੱਧ ਪੁਰਸ਼ੋ, ਮਹਾਰਾਜ ਕਹਿੰਦੇ ਉਹਨਾਂ ਸਰਮਖੰਡੀ ਉਪਾਸ਼ਕਾਂ ਗੁਰਸਿੱਖਾਂ ਦੀ ਸੰਗਤ ਦੇ ਵਿੱਚ ਸੁਰਤ ਤੋਂ ਭਾਵ ਚਿੱਤ, ਮਤ ਤੋਂ ਭਾਵ ਮਦ ਹੰਕਾਰ, ਮਨ ਤੋਂ ਪਤਾ ਹੀ ਆ ਆਪਾਂ ਨੂੰ, ਤੇ ਬੁੱਧ। ਇਹ ਕਹਿੰਦੇ ਮਹਾਰਾਜ ਸ਼ੁਭ ਘੜ ਦਿੰਦੇ ਹਨ, ਭਾਵ ਸ਼ੁੱਧ ਹੋ ਜਾਂਦਾ ਅੰਤਸ਼ਕਰਨ, ਸ਼ੁੱਧ ਹੋ ਜਾਂਦਾ ਮਨ, ਬੁੱਧੀ, ਇੰਦਰੀਆਂ, ਕਰਮ ਇੰਦਰੀਆਂ, ਕਰਮ ਇੰਦਰੀਆਂ, ਹੱਥ, ਪੈਰ, ਮੁਖ, ਗਿਆਨ ਇੰਦਰੀਆਂ, ਅੱਖਾਂ, ਗੁਦਾ ਤੇ ਮਨ ਤੇ ਬੁੱਧੀ, ਅੰਤਸ਼ਕਰਨ ਸ਼ੁੱਧ ਹੋ ਜਾਂਦਾ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਨਾ, ਭਰੀਐ ਮਤ ਪਾਪਾਂ ਕੈ ਸੰਗ, ਜੀਵਾਂ ਦੀ ਮਤ ਜਿਹੜੀ ਹੈ, ਬੁੱਧੀ ਪਾਪਾਂ ਦੇ ਨਾਲ ਭਰੀ ਹੋਈ, ਹਰ ਸਮੇਂ ਮਨ ਦੇ ਵਿੱਚ ਐਸੇ ਹੀ ਖਿਆਲ ਉੱਠਦੇ, ਪਾਪ ਕਰਨਾ, ਠੱਗਣਾ ਕਿਸੇ ਨੂੰ। ਭਰੀਐ ਮਤ ਪਾਪਾਂ ਕੇ ਸੰਗ, ਜਿਹੜੀ ਭਰੀ ਹੋਈ ਸੀ ਮਤ, ਜਿਹੜੀ ਮੈਲੀ ਹੋ ਚੁੱਕੀ ਸੀ, ਉਹ ਸ਼ੁੱਧ ਹੋ ਜਾਂਦਾ। ਅੰਤਸ਼ਕਰਨ ਜਿਹੜਾ ਹੈ, ਮਨ, ਬੁੱਧੀ, ਇੰਦਰੀਆਂ ਸ਼ੁੱਧ ਹੋ ਜਾਂਦੀਆਂ। ਹੁਣ ਪੈਰ ਭੈੜੀ ਕੁਸੰਗਤ ਦੇ ਵਿੱਚ ਨਹੀਂ ਜਾਂਦੇ, ਸੰਗਤ ਦੇ ਵਿੱਚ ਜਾਂਦੇ ਹਨ। ਕੰਨ ਹੁਣ ਨਿੰਦਿਆ ਨਹੀਂ ਸੁਣਦੇ, ਗੁਰੂ ਕੀ ਬਾਣੀ ਨੂੰ ਸੁਣਦੇ। ਰਸਨਾ ਹੁਣ ਕਿਸੇ ਨੂੰ ਕਠੋਰ ਬਚਨ ਨਹੀਂ ਬੋਲਦੀ, ਗੁਰੂ ਕੀ ਬਾਣੀ ਨੂੰ ਪੜ੍ਹਦੀ ਹੈ ਰਸਨਾ। ਉਹਨਾਂ ਦੀ ਦੇਖਣੀ ਵੀ ਸ਼ੁਭ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਉਹਨਾਂ ਸਰਮਖੰਡੀ ਉਪਾਸ਼ਕ ਗੁਰਸਿੱਖਾਂ ਦੀ ਸੰਗਤ ਦੇ ਵਿੱਚ ਸੁਰਤ, ਮਦ, ਹੰਕਾਰ, ਮਨ, ਬੁੱਧ ਘੜੇ ਜਾਂਦੇ ਹਨ, ਭਾਵ ਅੰਤਸ਼ਕਰਨ ਸ਼ੁੱਧ ਹੋ ਜਾਂਦਾ ਹੈ। ਮਨ ਦੇ ਸੰਕਲਪ ਵਿਕਲਪ ਮਿਟ ਜਾਂਦੇ, ਜਿਸ ਤਰ੍ਹਾਂ ਮਨ ਦੇ ਵਿੱਚ ਸੰਕਲਪ ਵਿਕਲਪ ਉੱਠਦੇ ਰਹਿੰਦੇ, ਫੁਰਨੇ ਬਣਦੇ ਰਹਿੰਦੇ, ਮਿਟ ਜਾਂਦੇ, ਚੰਚਲਤਾ ਹੀ ਖਤਮ ਹੋ ਜਾਂਦੀ, ਬੁੱਧੀ ਆਤਮ ਵਿਸ਼ੈਣੀ ਹੋ ਜਾਂਦੀ। ਉਹਨਾਂ ਦੀ ਅਵਸਥਾ, ਸਰਮਖੰਡ ਦੀ ਅਵਸਥਾ ਦੇ ਵਿੱਚ ਹੰਕਾਰ, ਮਦ, ਮਨ, ਬੁੱਧੀ ਵਾਲੇ ਅੰਤਸ਼ਕਰਨ ਦੀ ਸ਼ੁੱਧਤਾ ਘੜੀ ਜਾਂਦੀ, ਭਾਵ ਅੰਤਸ਼ਕਰਨ ਸ਼ੁੱਧ ਹੋ ਜਾਂਦਾ ਉਹਨਾਂ, ਭਾਵ ਕਰਮ ਇੰਦਰੀਆਂ, ਹੱਥ, ਪੈਰ, ਨੱਕ, ਕੰਨ, ਮਨ, ਬੁੱਧੀ, ਸਾਰਾ ਕੁਝ ਹੀ ਸ਼ੁੱਧ ਹੋ ਜਾਂਦਾ।
ਪੈਰ ਹੁਣ ਕੁਸੰਗਤ ਦੇ ਵਿੱਚ ਨਹੀਂ ਜਾਂਦੇ, ਸ਼ਰਾਬ ਖਾਨਿਆਂ 'ਚ ਨਹੀਂ ਜਾਂਦੇ, ਜੂਏ ਸਥਾਨਾਂ ਤੇ ਨਹੀਂ ਜਾਂਦੇ। ਕੰਨ ਹੁਣ ਨਿੰਦਿਆ ਨਹੀਂ ਸੁਣਦੇ ਕਿਸੇ ਦੀ, ਰਸਨਾ ਕਿਸੇ ਦੀ ਹੁਣ ਨਿੰਦਿਆ ਨਹੀਂ ਕਰਦੀ, ਜ਼ੁਬਾਨ ਨਿੰਦਿਆ ਨਹੀਂ ਕਰਦੀ, ਸਾਰਾ ਕੁਝ ਹੀ ਸ਼ੁੱਧ ਹੋ ਜਾਂਦਾ। ਮਤ ਦੇ ਵਿੱਚ, ਬੁੱਧੀ ਦੇ ਵਿੱਚ ਭੈੜੇ ਸੰਕਲਪ ਨਹੀਂ ਬਣਦੇ। ਜਿਸ ਤਰ੍ਹਾਂ ਬੰਦਾ ਸੋਚਦਾ ਵੀ ਮੈਂ ਆਪਣੇ ਗੁਆਂਢੀ ਦਾ ਜਾਂ ਇਹਦਾ ਨੁਕਸਾਨ ਕਰਾਂ। ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਉਸ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਸਰਮਖੰਡੀ ਭਾਵ ਗੁਰਸਿੱਖਾਂ ਦੀ, ਉਪਾਸਕਾਂ ਦੀ ਅਵਸਥਾ ਦੇ ਵਿੱਚ ਸੁਰ ਭਾਵ ਦੇਵਤਿਆਂ, ਦੇਵਤਿਆਂ ਤੇ ਸਿੱਧਾਂ ਵਰਗੀ ਸ਼ੁੱਧ ਪਵਿੱਤਰਤਾ ਹੋ ਜਾਂਦੀ ਹੈ। ਦੇਵਤਿਆਂ ਤੇ ਸਿੱਧਾਂ ਵਰਗੀ ਅਵਸਥਾ ਬਣ ਜਾਂਦੀ ਹੈ ਉਹਨਾਂ ਦੀ। ਔਰ ਦੇਵਤਿਆਂ ਤੇ ਸਿੱਧਾਂ ਵਾਲੀ ਸੁੱਧ ਸਮਝ ਆ ਜਾਂਦੀ ਹੈ। ਮਹਾਰਾਜ ਕਹਿੰਦੇ, ਹੇ ਸਿੱਧੋ, ਉਸ ਅਵਸਥਾ ਦੇ ਵਿੱਚ ਉਹਨਾਂ ਦੀ ਸੰਗਤ ਦੇ ਵਿੱਚ ਜੋ ਮਨ ਦੀ ਸੁੱਧੀ ਭਾਵ ਪਵਿੱਤਰਤਾ ਘੜੀ ਜਾਂਦੀ ਹੈ, ਉਹਦੇ ਮੁਕਾਬਲੇ ਸੁਰ ਭਾਵ ਦੇਵਤਿਆਂ ਤੇ ਸਿੱਧਾਂ, ਮਹਾਰਾਜ ਕਹਿੰਦੇ ਤੁਹਾਡੇ ਸਿੱਧਾਂ ਦੀ, ਮਹਾਰਾਜ ਕਹਿੰਦੇ ਪਵਿੱਤਰਤਾ ਵੀ ਕੁਝ ਨਹੀਂ ਉਹਨਾਂ ਦੇ ਬਰਾਬਰ। ਇੱਥੋਂ ਤੱਕ ਸਾਧ ਸੰਗਤ ਜੀ ਸਰਮਖੰਡੀ ਅਵਸਥਾ ਤੇ ਉਪਾਸਨਾ ਤੇ ਪੰਜਵੀਂ ਭੂਮਿਕਾ ਅਸੰਗ ਸਕਤ ਦਾ ਵਰਣਨ ਕੀਤਾ ਹੈ। ਅਸੰਗ ਤੋਂ ਭਾਵ ਹੰਕਾਰ, ਸਕਤ ਤੋਂ ਭਾਵ ਮੋਹ, ਹੰਕਾਰ ਤੇ ਮੋਹ ਦੀ ਨਿਵਰਤੀ, ਇਹਨਾਂ ਨੂੰ ਹੰਕਾਰ ਦੂਰ ਹੋ ਜਾਂਦਾ ਇਸ ਅਵਸਥਾ ਦੇ ਵਿੱਚ, ਮੋਹ ਦੂਰ ਹੋ ਜਾਂਦਾ। ਅੱਗੇ ਸਾਧ ਸੰਗਤ ਜੀ, ਸ੍ਰੀ ਜਪੁਜੀ ਸਾਹਿਬ ਦੀ 37ਵੀਂ ਪੌੜੀ ਦੇ ਅੰਦਰ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੋ ਉਪਦੇਸ਼ ਬਖਸ਼ਿਸ਼ ਕਰਦੇ ਹਨ, ਇਹ ਆਪਾਂ ਸਾਧ ਸੰਗਤ ਜੀ ਕੱਲ੍ਹ ਦੀ ਕਥਾ ਦੇ ਵਿੱਚ ਸਰਵਣ ਕਰਾਂਗੇ। ਸੋ ਜਿਹੜੇ ਵੀਰ ਭੈਣ ਦਾਸ ਨੂੰ ਵੇਖ ਰਹੇ ਨੇ, ਗੁਰੂ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਵੀਰ ਭੈਣਾਂ ਨੇ ਸ੍ਰੀ ਜਪੁਜੀ ਸਾਹਿਬ ਦੀ ਪਹਿਲੀ ਪੌੜੀ ਤੋਂ ਲੈ ਕਰਕੇ 35ਵੀਂ ਪੌੜੀ ਤੱਕ ਦੀ ਕਥਾ ਨਹੀਂ ਸਰਵਣ ਕੀਤੀ, ਔਰ ਦਾਸ ਦੇ ਚੈਨਲ ਤੇ ਜਾ ਕਰਕੇ ਗੁਰੂ ਪਿਆਰਿਓ ਕਥਾ ਨੂੰ ਸੁਣੋ। ਇਸੇ ਤਰ੍ਹਾਂ ਦਾਸ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਗੁਰੂ ਪਿਆਰਿਓ। ਔਰ ਜੇ ਕਿਸੇ ਦਾ ਕੋਈ ਕੁਐਸਚਨ ਆ, ਕੋਈ ਪ੍ਰਸ਼ਨ ਆ, ਤਾਂ ਗੁਰੂ ਪਿਆਰਿਓ ਕਮੈਂਟ ਬਾਕਸ ਦੇ ਵਿੱਚ ਤੁਸੀਂ ਕਰ ਸਕਦੇ ਹੋ। ਔਰ ਗੁਰੂ ਪਿਆਰਿਓ, ਜੇ ਕਿਸੇ ਨੂੰ ਲੁਧਿਆਣੇ ਦੇ ਵਿੱਚ ਕਥਾ ਕਰਾਉਣੀ ਹੋਵੇ ਤਾਂ ਦਾਸ ਦੇ ਨਾਲ ਸੰਪਰਕ ਕਰੋ। ਦਾਸ ਦਾ ਨੰਬਰ ਨੋਟ ਕਰ ਲਓ, 9872507366। ਕਿਉਂ ਦਾਸ ਹੁਣ ਲੁਧਿਆਣੇ ਹੀ ਆ ਗਿਆ। ਜਿਹੜੇ ਸੱਜਣ ਮਿੱਤਰ ਦਾਸ ਨੂੰ ਵੇਖ ਰਹੇ ਨੇ, ਜਿਹੜੀ ਸੰਗਤ ਦਾਸ ਨੂੰ ਵੇਖ ਰਹੀ ਹੈ, ਜੇ ਕਿਸੇ ਨੂੰ ਲੁਧਿਆਣੇ ਦੇ ਵਿੱਚ ਕਿਤੇ ਵੀ ਕਥਾ ਕਰਾਉਣੀ ਹੈ ਗੁਰਬਾਣੀ ਦੀ, ਗੁਰ ਇਤਿਹਾਸ ਦੀ, ਤਾਂ ਗੁਰੂ ਪਿਆਰੇ ਦਾਸ ਦੇ ਨਾਲ ਸੰਪਰਕ ਕਰਨ। ਔਰ ਕੁਝ ਕੁ ਦਿਨਾਂ ਤੱਕ ਆਪਾਂ ਗੁਰੂ ਪਿਆਰਿਓ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਵੀ ਸ਼ੁਰੂ ਕਰਾਂਗੇ।
ਔਰ ਨਾਲ ਹੀ ਨਾਲ ਆਪਾਂ ਅਪਡੇਟ ਕਰ ਦਿਆ ਕਰਾਂਗੇ ਵੀ ਕਦੋਂ ਮੱਸਿਆ ਵਾ, ਕਦੋਂ ਪੁੰਨਿਆ ਵਾ, ਕਦੋਂ ਗੁਰਪੁਰਬ ਆ ਤੇ ਕਦੋਂ ਗੁਰੂ ਪਿਆਰੇ ਮਹਾਰਾਜ ਦਾ ਜੋਤੀ ਜੋਤ ਪੁਰਬ ਆ। ਤੇ ਅੱਗੇ ਅੱਗੇ ਗੁਰੂ ਪਿਆਰਿਓ, ਆਪਾਂ ਲੜੀਵਾਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਸੰਪੂਰਨ ਗੁਰਬਾਣੀ ਦੀ ਕਥਾ ਲਾਈਵ ਹੋ ਕੇ YouTube ਤੇ ਕਰਾਂਗੇ। ਸੋ ਆਪਾਂ ਨੂੰ ਬਹੁਤ ਗਿਆਨ ਪ੍ਰਾਪਤ ਹੋਣ ਵਾਲਾ ਸਤਿਗੁਰਾਂ ਤੋਂ, ਗੁਰੂ ਕੀ ਬਾਣੀ ਤੋਂ। ਸੋ ਦਾਸ ਦੇ ਨਾਲ ਜੁੜੇ ਰਹਿਣਾ ਗੁਰੂ ਪਿਆਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਆਓ ਹੁਣ ਦੋ ਪੰਕਤੀਆਂ ਪੜ੍ਹ ਕਰਕੇ ਸਾਧ ਸੰਗਤ ਜੀ ਸਮਾਪਤੀ ਕਰੀਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।